ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਜਾਂ ਪਿੰਡ ਜਾਂ ਜ਼ਿਲ੍ਹਾ ਮੋਹਾਲੀ ਜਿਹੜਾ, ਉਸ ਦਾ ਖੇਡ ਸਟੇਡੀਅਮ ਦੇ ਹਾਲਾਤ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਇਹ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ, ਪਹਿਲਾਂ ਸਪੋਰਟਸ ਸਟੇਡੀਅਮ ਜੋ ਕਿ ਮੋਹਾਲੀ ਦਾ ਗਮਾਡਾ ਦੇ ਅੰਡਰ ਆਉਂਦਾ ਹੈ, ਉਸ ਦੀਆਂ ਤਸਵੀਰਾਂ ਦਿਖਾਵੇ। ਇਹ ਅੰਦਰੂਨੀ ਬਿਲਡਿੰਗ ਹੈ ਔਰ ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਉਹ ਇੱਥੇ ਲਗਾਤਾਰ ਹੁੰਦੀਆਂ ਖੇਡਾਂ। ਕੁਝ ਸਮਾਂ ਪਹਿਲਾਂ ਵੀ ਖੇਡਾਂ ਵਤਨ ਪੰਜਾਬ ਦੀਆਂ ਜੋ ਕਿ ਤਮਾਮ ਪੰਜਾਬ ਦੇ ਵਿੱਚ ਹੋ ਕੇ ਹਟੀਆਂ, ਉਸ ਤੋਂ ਬਾਅਦ ਹੁਣ ਰਾਜ ਪੱਧਰੀ ਜਿਹੜੇ ਪ੍ਰਾਇਮਰੀ ਖੇਡਾਂ ਹੋਈਆਂ ਸੀ। ਉਸ ਤੋਂ ਇਲਾਵਾ ਜਾਂ ਉਸ ਤੋਂ ਬਾਅਦ ਇਹ ਸਟੇਡੀਅਮ ਦੇ ਹਾਲਾਤ ਕੀ ਨੇ ਔਰ ਹੁਣ ਵੀ ਰੋਜ਼ਾਨਾ ਜੇਕਰ ਗੱਲ ਕਰੀ ਤਾਂ ਲਗਾਤਾਰ ਕੋਈ ਨਾ ਕੋਈ ਸਕੂਲ ਦੀ ਇੱਥੇ ਜਿਹੜਾ ਖੇਡਾਂ ਜਾਂ ਫਿਰ ਕਹਿ ਲਈਏ ਪ੍ਰੈਕਟਿਸ ਜਿਹੜੀ ਇੱਥੇ ਲਗਾਤਾਰ ਚੱਲਦੀ ਹੈ। ਸੋ ਉਸ ਤੋਂ ਬਾਅਦ ਕੀ ਹਾਲਾਤ ਹੁੰਦਾ ਹੈ ਸਟੇਡੀਅਮ ਦਾ, ਜਿਵੇਂ ਅਸੀਂ ਲਗਾਤਾਰ ਤਸਵੀਰਾਂ ਸਵੇਰ ਤੋਂ ਹੀ ਦਿਖਾ ਰਹੇ ਸੀ ਕਿ ਜਦੋਂ ਇਹ ਜ਼ਿਕਰ ਹੋਇਆ ਕਿ ਇਸ ਜਗ੍ਹਾ ਦੇ ਉੱਪਰ PTC News ਤੋਂ ਟੀਮ ਆ ਰਹੀ ਹੈ, ਤਾਂ ਉਸ ਤੋਂ ਬਾਅਦ ਇਹ ਲੱਗੇ ਕੂੜੇ ਦੇ ਢੇਰਾਂ ਨੂੰ ਤਰਪਾਲਾਂ ਦੇ ਨਾਲ ਜਾਂ ਦਰੀਆਂ ਦੇ ਨਾਲ ਢੱਕ ਦਿੱਤਾ ਗਿਆ। ਤਾਂ ਇਹ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਸਾਰੇ ਕੂੜੇ ਦੇ ਢੇਰ ਨੇ। ਤਾਂ ਇਹ ਦੇਖੋ ਵੀ ਜਿੱਥੋਂ ਅਸੀਂ ਇਹ ਦਰੀਆਂ ਚੁਕਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਲੋਕ ਨੇ ਜਿਹੜੇ ਲਾਗਲੇ ਪਿੰਡਾਂ ਦੇ ਇਲਾਕਿਆਂ ਦੇ ਜਿਨ੍ਹਾਂ ਦੇ ਬੱਚੇ ਇੱਥੇ ਖੇਡਣ ਆਉਂਦੇ ਆ। ਸੋ ਇੱਕ ਪਾਸੇ ਪਲਾਸਟਿਕ ਬੈਨ ਦਾ ਜ਼ਿਕਰ ਹੁੰਦਾ, ਸੋ ਉਸ ਤੋਂ ਬਾਅਦ ਲਗਾਤਾਰ ਇਹ ਹਰੇਕ ਜਗ੍ਹਾ ਦੇ ਉੱਪਰ ਕੂੜੇ ਦੇ ਜਿਹੜੇ ਢੇਰ ਨੇ ਇਹ ਦਰੀਆਂ ਦੇ ਹੇਠ ਲਗਾ ਦਿੱਤੇ ਗਏ ਨੇ ਕਿਉਂਕਿ ਮੀਡੀਆ ਤੋਂ ਬਚ ਸਕਣ। ਪਰ ਇੱਕ ਪਾਸੇ ਪੰਜਾਬ ਸਰਕਾਰ ਔਰ ਮੁੱਖ ਮੰਤਰੀ ਸਿਹਤ ਅਤੇ ਸਿੱਖਿਆ ਦਾ ਜ਼ਿਕਰ ਅਕਸਰ ਹਰੇਕ ਭਾਸ਼ਣ 'ਚ ਹਰੇਕ ਸਮਾਗਮ ਦੇ ਵਿੱਚ ਕਰਦੇ ਨੇ, ਪਰ ਦੂਸਰੀ ਤਰਫ ਇਹ ਤਸਵੀਰਾਂ ਜਿਹੜੀਆਂ ਨੇ ਦੇਖੋ ਹਰੇਕ ਤਰਫ ਕੂੜਾ ਹੀ ਕੂੜਾ ਜਿਹੜਾ ਇਸ ਸਟੇਡੀਅਮ ਦੇ ਵਿੱਚ ਭਰਿਆ ਹੋਇਆ। ਇਹ ਤਸਵੀਰਾਂ ਜਿਹੜੀਆਂ ਬੜੀਆਂ ਹੈਰਾਨ ਕਰ ਦੇਣ ਵਾਲੀਆਂ ਨੇ ਕਿਉਂਕਿ ਲੋਕ ਇੱਥੇ ਆਉਂਦੇ ਨੇ, ਬੱਚੇ ਇੱਥੇ ਆਉਂਦੇ ਨੇ ਔਰ ਇਹ ਮੁੱਖ ਰਸਤਾ ਹੈ। ਦੇਖੋ ਹੁਣ ਵੀ ਲੋਕ ਜਿਹੜੇ ਨੇ ਇੱਥੋਂ ਅੰਦਰ ਆ ਰਹੇ ਨੇ, ਦਾਖਲ ਹੋ ਰਹੇ ਨੇ, ਪਰ ਉਸ ਤੋਂ ਉਪਰੰਤ ਕੀ ਹਾਲਾਤ ਨੇ ਇਹ ਵੀ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਹਾਲਾਤ ਬਣੇ ਕਿਵੇਂ, ਕਿਉਂਕਿ ਕੁਝ ਸਮਾਂ ਪਹਿਲਾਂ, ਕੁਝ ਦਿਨ ਪਹਿਲਾਂ ਇੱਥੇ ਇੱਕ ਸਮਾਗਮ ਹੁੰਦਾ ਹੈ ਔਰ ਉਸ ਤੋਂ ਬਾਅਦ ਦੇ ਹਾਲਾਤ ਨੇ। ਸੋ ਇੱਥੇ ਕੁਝ ਲੋਕ ਵੀ ਮੌਜੂਦ ਨੇ ਜਿਹੜੇ ਲਾਗਲੇ ਪਿੰਡਾਂ ਦੇ ਨੇ। ਸਭ ਤੋਂ ਪਹਿਲਾਂ ਇਹ ਜ਼ਿਕਰ ਕਰੀਏ ਵੀ ਤੁਸੀਂ, ਤੁਹਾਡੇ ਬੱਚੇ ਵੀ ਇੱਥੇ ਖੇਡਣ ਆਉਂਦੇ, ਥੋੜਾ ਇਸ ਸਾਈਡ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਨੂੰ।
ਸੋ ਹਾਲਾਤ ਇਹ ਜਿਹੜੇ ਜਿਸ ਤਰੀਕੇ ਦੇ ਬਣੇ ਹੋਏ ਕਿਵੇਂ ਦੇਖਦੇ ਹੋ? ਬੱਚਿਆਂ ਜਿਵੇਂ ਤੁਹਾਡੇ ਬੱਚੇ ਰੋਜ਼ ਆਉਂਦੇ, ਕਿੰਨੇ ਦਿਨ ਤੋਂ ਇਹ ਹਾਲਾਤ ਨੇ ਔਰ ਸ਼ੁਰੂਆਤ ਕਿਵੇਂ ਹੁੰਦੀ ਹੈ, ਕਦੋਂ ਇਹ ਕੂੜਾ ਇੱਥੇ ਡਿੱਗਦਾ ਜਾਂ ਸਫਾਈ ਹੁੰਦੀ ਹੋਈ ਨਹੀਂ?
ਦੇਖੋ ਜੀ, ਮੈਂ ਤਾਂ ਇਹ ਕਹਿਣਾ ਜੀ, ਇੱਥੇ ਜਿਹੜਾ ਮਹਿਕਮਾ, ਇਹ ਸਪੋਰਟਸ ਮਹਿਕਮਾ, ਇਹ ਜਮਾਂ ਹੀ ਬੇਖਿਆਲੀ ਹੈ। ਸਪੋਰਟਸ ਦੇ ਨਾਂ ਤੇ ਇੱਕ ਕਲੰਕ ਹੈ, ਕਿਉਂਕਿ ਸਪੋਰਟਸ ਦੇ ਨਾਂ ਤੇ ਕੁਝ ਨਹੀਂ ਕਰ ਰਿਹਾ ਇਹ। ਜਦੋਂ ਵੀ ਕੋਈ ਵੀ ਖੇਡਾਂ ਹੁੰਦੀਆਂ ਇੱਥੇ, ਕੋਈ ਵੀ ਖੇਡਾਂ, ਹੁਣ ਵੀ ਇਹ 11, 12, 13, 14 ਨੂੰ ਖੇਡਾਂ ਹੋਈਆਂ ਪ੍ਰਾਇਮਰੀ ਸਕੂਲ ਵਾਲਿਆਂ ਦੀਆਂ। ਚਲੋ ਖੇਡਾਂ ਕਰਾਉਣੀਆਂ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਹੈ, ਕਰਾਈਆਂ, ਮੈਂ ਧੰਨਵਾਦ ਵੀ ਕਰਦਾ ਉਹਨਾਂ ਮਹਿਕਮੇ ਦਾ। ਪਰ ਦੇ ਨਾਲ ਦੇ ਨਾਲ ਇੱਕ ਪਾਸੇ ਤਾਂ ਇਹ ਦੇਖੋ ਨਾ ਵੀ ਇੱਕ ਪਾਸੇ ਤਾਂ ਤੁਸੀਂ ਬੱਚਿਆਂ ਨੂੰ ਖਿਡਾਉਣ ਲਈ ਕਰ ਰਹੇ, ਦੂਜੇ ਪਾਸੇ ਬਿਮਾਰ ਕਰ ਰਹੇ ਬੱਚਿਆਂ ਨੂੰ। 14 ਤਰੀਕ ਦੀਆਂ ਖੇਡਾਂ ਮੁੱਕੀਆਂ ਹੋਈਆਂ ਨੇ, 15 ਤਰੀਕ ਨੂੰ ਅਸੀਂ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਸੰਬੰਧਿਤ ਮਹਿਕਮੇ ਨੂੰ, ਸਭ ਨੂੰ ਜਾਣੂ ਕਰਾ ਚੁੱਕੇ ਵੀ ਇਹਦੇ ਬਾਰੇ ਖਿਆਲ ਕਰੋ, ਇਹਨੂੰ ਚੁਕਾ ਦਿਓ ਗੰਦ ਨੂੰ। ਕੋਈ ਇਹਨਾਂ ਦੇ ਜੂੰ ਨਹੀਂ ਸਰਕਦੀ। ਆ ਇੱਕ ਪਾਸੇ ਮੋਹਾਲੀ ਦੇ ਵਿੱਚ ਕਹਿੰਦੇ ਵੀ ਡਿਜੀਟਲ, ਮੈਂ ਕਹਿੰਦਾ ਮੋਹਾਲੀ ਨੂੰ ਕਹਿੰਦੇ ਡਿਜੀਟਲ ਬਣ ਗਿਆ ਮੋਹਾਲੀ ਪੂਰਾ, ਟਰਾਈ ਸਿਟੀ ਦੇ ਨਾਂ ਦਾ ਦਰਜਾ ਦਿੱਤਾ ਹੋਇਆ ਇਹਨਾਂ ਨੇ, ਪਰ ਇਹ ਟਰਾਈ ਸਿਟੀ ਇਹ ਡਿਜੀਟਲ ਹੈ ਜਿਹੜਾ ਅੱਜ ਇਹਨਾਂ ਨੂੰ ਮੇਲ ਭਗਵੰਤ ਮਾਨ ਜੀ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ, ਹੋਰ ਨੂੰ ਵੀ, ਹੋਰ ਮਹਿਕਮੇ ਸੰਬੰਧਿਤ ਮਹਿਕਮਿਆਂ ਨੂੰ ਮੇਲ ਵੀ ਪਾਈ, ਟਵੀਟ ਵੀ ਕੀਤਾ, ਅੱਜ ਤੱਕ ਇਹਨਾਂ ਦੇ ਜੂੰ ਨਹੀਂ ਸਰਕੀ ਜੀ। ਆਏ ਇਹ ਹਾਲ ਹੈ ਜੀ। ਸਾਡੇ ਬੱਚੇ ਘੱਟੋ ਘੱਟ ਇੱਥੇ 150 175 ਬੱਚਾ ਖੇਡਣ ਆਉਂਦਾ ਜੀ, ਤੇ ਹੁਣ ਹੋਰ ਬੱਚੇ ਵੱਧ ਗਏ ਕਿਉਂਕਿ ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ ਜੀ। ਪੰਜਾਬ ਪੁਲਿਸ ਦੀ ਭਰਤੀ ਕਰਕੇ 50 ਕੁ ਬੱਚੇ ਇਹੋ ਜਿਹੇ ਨੇ ਜਿਹੜੇ ਸਵੇਰੇ ਵਿਚਾਰੇ ਦੌੜ ਲਾਉਣਾ ਨੇ, ਲੌਂਗ ਜੰਪ, ਹਾਈ ਜੰਪ ਲਾਉਣਾ ਨੇ, ਹੁਣ ਉਹ ਵੀ ਬੱਚੇ ਵੱਧ ਗਏ। ਪਰ ਇਹਨਾਂ ਨੇ ਕੋਈ ਅੱਜ ਤੱਕ ਕੋਈ ਹਿੱਲਾ ਵਸੀਲਾ ਇਹਨਾਂ ਨੇ ਕੀਤਾ ਨਹੀਂ। ਮੈਂ ਕਹਿੰਦਾ ਸ਼ਰਮ ਦਾ ਘਾਟਾ ਇਹਨਾਂ ਮਹਿਕਮੇ ਨੂੰ। ਇਹਨਾਂ ਨੇ ਹੋਰ ਤਾਂ ਕੀ ਠੀਕ ਕਰਨਾ ਸੀ, ਹੋਰ ਜਿਹੜਾ ਗੰਦ ਪਿਆ ਹੋਇਆ ਇੱਥੇ, ਕੂੜਾ ਕਬਾੜ ਮੱਛਰ ਜਿਹੜਾ ਹੋਰ ਹੈ, ਹੋਰ ਤਾਂ ਕੀ ਕਰਨਾ ਸੀ, ਇਹ ਵੀ ਗੰਦ ਨਹੀਂ ਚੱਕ ਰਹੇ ਜੀ।
ਬਿਲਕੁਲ ਬਿਲਕੁਲ। ਤੁਸੀਂ ਵੀ ਕਹਿ ਰਹੇ ਸੀ ਮੈਂ ਟਵੀਟ ਕੀਤਾ, ਐਸਡੀਐਮ ਤੱਕ ਗੱਲ ਪਹੁੰਚੀ, ਐਸਡੀਐਮ ਦਾ ਅੱਗੋਂ ਕੀ ਜਵਾਬ ਸੀ ਜਾਂ ਕੋਈ ਗੱਲਬਾਤ ਹੋਈ ਉਹਨਾਂ ਨਾਲ ਇਸ ਤਰ੍ਹਾਂ ਦੀ?
ਸਰ, ਇਸ ਤਰ੍ਹਾਂ ਸੀਗਾ, ਮੈਂ 14 ਤਾਰੀਖ ਨੂੰ ਜਾ ਕੇ ਆਇਆ ਸੀਗਾ, ਡੀਸੀ ਆਫਿਸ ਮੈਡਮ ਕੋਲ ਜਾ ਕੇ ਆਇਆ ਸੀ। ਡੀਸੀ ਮੈਡਮ ਤਾਂ ਮਿਲੇ ਨਹੀਂ ਸੀਗੇ ਮੈਨੂੰ, ਕਿਉਂਕਿ ਉਹ ਉੱਥੇ ਗਏ ਹੋਏ ਸੀ, ਆਪਣਾ ਸੈਕਟਰੀਏਟ ਗਏ ਹੋਏ ਸੀ ਕਿਸੇ ਮੀਟਿੰਗ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਕੰਸਰਨ ਸਟਾਫ ਸੀ, ਮੈਂ ਉਹਨਾਂ ਨੂੰ ਮਿਲ ਕੇ ਆਇਆ ਸੀ। ਉਹ ਕਹਿੰਦੇ, ਮੈਂ ਉਹਨਾਂ ਨੂੰ ਫੋਟੋਆਂ ਦਿਖਾਈ ਫੋਨ ਤੇ ਵੀ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਹੋ ਰਿਹਾ ਸਾਡੇ ਗਰਾਊਂਡ ਤੇ, ਕਿਉਂਕਿ ਅੱਜ ਦੀ ਡੇਟ 'ਚ ਮੋਹਾਲੀ ਦੇ ਵਿੱਚ ਡੇਂਗੂ ਦੇ ਇੰਨੇ ਕੇਸ ਆ ਰਹੇ ਆ। ਸਾਡੇ ਖੁਦ ਦੇ ਸੈਕਟਰ ਦੇ ਵਿੱਚ ਇੱਕ 36 ਸਾਲ ਦੀ ਕੁੜੀ ਦੀ ਡੈਥ ਹੋ ਗਈ ਹੈ ਡੇਂਗੂ ਕਰਕੇ, ਉਹਦੇ ਨਿਆਣੇ ਦਾ ਵਾਲੀ ਵਾਰਸ ਹੁਣ ਕੋਈ ਵੀ ਨਹੀਂ ਹੈਗਾ। ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਆਇਆ ਹੁਣ ਸਾਰਿਆਂ ਨੂੰ ਮਿਲਣਾ। ਥੱਲੇ ਜਾ ਕੇ ਫਿਰ ਮੈਂ ਐਸਡੀਐਮ ਮੈਡਮ ਨੂੰ ਮਿਲਿਆ। ਐਸਡੀਐਮ ਮੈਡਮ ਨੂੰ ਮੈਂ ਬੇਨਤੀ ਕੀਤੀ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਮੇਰੀ ਬੱਚੀ ਨਾ ਪੈਰਾਲਿੰਪਿਕ ਪਲੇਅਰ ਹੈਗੀ ਤੇ ਸਾਡੀ 20 ਤਾਰੀਖ ਤੋਂ ਉੱਥੇ ਸ਼ੁਰੂ ਹੋਣੀਆਂ ਗੇਮਾਂ ਪੰਜਾਬ ਖੇਡਾਂ ਵਤਨ ਦੀਆਂ, ਜਿਹੜੀ ਕਿ ਮਾਨ ਸਾਹਿਬ ਪਹਿਲੀ ਵਾਰ ਕਰਵਾ ਰਹੇ ਨੇ ਸਾਡੇ, ਤੇ ਆਪਾਂ ਤਾਂ ਉਹਨਾਂ ਦਾ thanks ਕਰਦੇ ਹਾਂ ਵੀ ਉਹ ਪਹਿਲੀ ਵਾਰ ਸਾਨੂੰ ਪੈਰਾ ਦੇ ਵੀ ਬੱਚਿਆਂ ਦਾ ਵੀ ਕਰਵਾ ਰਹੇ ਨੇ। ਤੇ ਆਪਾਂ ਤਿਆਰੀ ਕਰਨ ਵਾਸਤੇ ਸਵੇਰੇ ਸ਼ਾਮ ਇੱਥੇ ਆਉਂਦੇ ਆ। ਮੈਂ ਮੈਡਮ ਨੂੰ ਰਿਕੁਐਸਟ ਕੀਤੀ, ਮੈਡਮ ਆਹ ਗੰਦ ਇੱਥੇ ਪਿਆ, ਇੱਥੇ ਸਾਡੇ ਤੋਂ ਖੜਾ ਨਹੀਂ ਹੋ ਜਾਂਦਾ। ਰੀਜ਼ਨ ਮੇਰਾ ਆਹ ਸੀਗਾ, ਉਸ ਦਿਨ ਜਦੋਂ ਮੈਂ ਸਵੇਰੇ ਬੱਚੇ ਨੂੰ ਲੈ ਕੇ ਇੱਥੇ ਆਇਆ ਸੀਗਾ ਤੇ ਉਸ ਦਿਨ ਮੈਨੂੰ ਵੋਮਟਿੰਗ ਹੋ ਗਈ ਇੱਥੇ ਆ ਕੇ। ਮੈਂ ਜਦੋਂ ਤੋਂ ਕਰੋਨਾ ਤੇ ਟੀਕਾ ਲਗਵਾਇਆ ਨਾ, ਮੈਨੂੰ ਕਰੋਨਾ ਦੇ ਟੀਕੇ ਤੋਂ ਬਾਅਦ ਨਾ ਮੈਨੂੰ ਸਮੈਲ ਨਹੀਂ ਆਉਂਦੀ, ਪਰ ਉਸ ਦਿਨ ਮੈਨੂੰ ਵੋਮਟਿੰਗ ਆ ਗਈ। ਤੇ ਬੱਚੇ ਸਾਡੇ ਛੋਟੇ ਛੋਟੇ ਆਉਂਦੇ ਇੱਥੇ ਸ਼ਾਮ ਨੂੰ, ਤੁਸੀਂ ਆ ਕੇ ਦੇਖੋਗੇ ਇੱਥੇ ਘੱਟ ਤੋਂ ਘੱਟ ਮੇਰੇ ਖਿਆਲ ਤੋਂ 7-7 ਸਾਲ ਦੇ ਬੱਚੇ ਆਉਂਦੇ ਆ। ਉਹ ਪਤਾ ਨਹੀਂ ਇਸ ਕਿੱਥੇ ਕਰਦੇ ਆ, ਕੀ ਕਰਦੇ ਆ ਬੱਚੇ ਆ ਕੇ। ਤੇ ਮੈਡਮ ਨੇ ਮੈਨੂੰ ਕਿਹਾ ਜੀ ਮੈਂ ਅੱਜ ਦੀ ਡੇਟ 'ਚ ਕਰਾ ਦਾਂਗੀ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਕੋਈ ਟੈਨਸ਼ਨ ਨਾ ਲਓ। ਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਦਿਨ ਵੇਟ ਕੀਤੀ, ਅਗਲੇ ਦਿਨ ਦੁਬਾਰਾ ਫਿਰ ਮੈਂ ਫੋਟੋ ਖਿੱਚ ਕੇ ਇਹਨਾਂ ਨੂੰ ਭੇਜੀ ਹੈ, ਸੀਐਮ ਸਾਹਿਬ ਨੂੰ ਵੀ ਭੇਜੀ, ਸੀਐਮ ਸਾਹਿਬ ਦੇ ਦਫ਼ਤਰ ਤੇ ਵੀ ਭੇਜੀ, ਤੇ ਪੰਜਾਬ ਪੋਲਿਊਸ਼ਨ ਕੰਟਰੋਲ ਪੇਜ ਨੂੰ ਭੇਜੀ, ਡੀਸੀ ਆਫਿਸ ਭੇਜੀ, ਸਵੱਛ ਭਾਰਤ ਮੋਹਾਲੀ ਨੂੰ ਭੇਜੀ, ਐਮਸੀ ਮੋਹਾਲੀ ਨੂੰ ਵੀ ਫੋਟੋਆਂ ਭੇਜੀ। ਪਰ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ, ਆਹ ਮੁਸ਼ਕਿਲ ਤੋਂ 15-15 20-20 ਪਲੇਟਾਂ ਰੋਜ਼ ਚੱਕਦੇ ਆ। ਇਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਟਾਈਮ ਇਹਨਾਂ ਦਾ ਲੱਗ ਜਾਣਾ ਤੇ ਕਦੋਂ ਤੱਕ ਕਿੰਨੇ ਸਾਡੇ ਬੱਚੇ ਹੋਰ ਬਿਮਾਰ ਹੋ ਜਾਣੇ ਆ। ਤੁਸੀਂ ਮਤਲਬ ਸਾਡਾ ਤਾਂ ਸਮਝ ਨਹੀਂ ਆ ਰਿਹਾ ਵੀ ਹੁਣ ਆਪਾਂ ਬੱਚੇ ਨੂੰ ਕਿਉਂਕਿ ਪ੍ਰੈਕਟਿਸ ਵਾਸਤੇ ਕਿੱਥੇ ਲੈ ਕੇ ਜਾਈਏ। ਆਹ ਗਰਾਊਂਡ ਦਾ ਇਹ ਹਾਲ ਹੋਇਆ ਪਿਆ। ਆਪਾਂ ਯੂਪੀ ਬਿਹਾਰ ਦੀ ਗੱਲ ਕਰਦੇ ਹਾਂ, ਉੱਥੇ ਜਾ ਕੇ ਦੇਖੋ, ਉੱਥੇ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਸਿੰਥੈਟਿਕ ਟਰੈਕ ਬਣਾ ਪਿਆ। ਆਪਣੀ ਸਾਡੀ ਡਿਮਾਂਡ ਹੈਗੀ ਇੱਥੇ ਵੀ ਸਿੰਥੈਟਿਕ ਟਰੈਕ ਬਣਾ ਦਿਓ ਇੱਥੇ ਗਰਾਊਂਡ ਦੇ।
ਤੇ ਉਹ ਹੈ ਨਹੀਂ ਸਾਡੇ ਕੋਲ। ਹੁਣ ਬੱਚੇ ਨੂੰ ਇੰਟਰਨੈਸ਼ਨਲ ਲੈਵਲ ਤੱਕ ਪ੍ਰੈਕਟਿਸ ਕਰਾਉਣ ਵਾਸਤੇ ਆਪਾਂ ਚੰਡੀਗੜ੍ਹ ਜਾਂ ਪੰਚਕੂਲਾ ਲੈ ਕੇ ਜਾਂਦੇ ਆ, ਉਹ ਸਾਨੂੰ ਕਹਿੰਦੇ ਆ ਤੁਸੀਂ ਤਾਂ ਪੰਜਾਬ ਦੇ ਹੋ, ਤੁਸੀਂ ਮੋਹਾਲੀ ਤੋਂ ਆਉਂਦੇ ਹੋ, ਤੁਹਾਨੂੰ ਅੱਜ ਤੁਹਾਡੀ ਐਂਟਰੀ ਬੈਨ ਹੈਗੀ। ਹੁਣ ਆਪਾਂ ਬੱਚੇ ਨੂੰ ਘਰ ਬਿਠਾਈਏ, ਕੀ ਕਰੀਏ, ਸਾਨੂੰ ਸਮਝ ਨਹੀਂ ਆ ਰਿਹਾ। ਸਾਡਾ ਪੈਰਾ ਦਾ ਬੱਚਾ ਹੈਗਾ, ਹੋਰ ਵੀ ਬੱਚੇ ਇੱਥੇ ਆਉਂਦੇ ਆ ਗਰਾਊਂਡ ਦੇ ਸ਼ਾਮ ਨੂੰ ਪੈਰਾ ਦੇ ਬੱਚੇ ਆਉਂਦੇ ਆ, ਪਰ ਸਾਨੂੰ ਨਹੀਂ ਸਮਝਦਾ ਵੀ ਕੀ ਕਰੀਏ ਆਪਾਂ। ਬਸ ਸਾਡੇ ਸਰਕਾਰ ਤੋਂ ਇੱਕ ਬੇਨਤੀ ਹੈਗੀ, ਪਲੀਜ਼ ਘੱਟ ਤੋਂ ਘੱਟ ਹਾਈਜੀਨ ਵੱਲ ਥੋੜ੍ਹਾ ਧਿਆਨ ਰੱਖ ਲਓ ਸਾਡੇ, ਕਿਉਂਕਿ ਆਪਾਂ ਪਹਿਲੇ ਡਿਸੇਬਿਲਿਟੀ ਨਾਲ ਲੜ ਰਹੇ ਹਾਂ ਬੱਚੇ ਸਾਡੇ, ਹੋਰ ਬੱਚਿਆਂ ਨੂੰ ਸਾਡੇ ਡਿਸੇਬਿਲਿਟੀ ਵੱਲ ਨਾ ਧੱਕੋ ਬਸ।
ਬਿਲਕੁਲ ਬਿਲਕੁਲ। ਤੁਹਾਡੇ ਤੇ ਉਹਨੇ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਨੇ ਸਟੇਡੀਅਮ ਦੇ, ਬਾਕੀ ਕੰਮ ਤਰੀਕੇ ਨਾਲ ਹੁੰਦਾ, ਸਮੇਂ ਸਿਰ ਹੁੰਦਾ, ਜਿਵੇਂ ਗਰਾਊਂਡ ਦਾ ਮੇਨਟੇਨੈਂਸ ਸਾਰੀ ਜਾਂ ਕਿਵੇਂ ਜੇ ਉਹ ਵੀ ਪਿੰਡ ਵਾਲੇ ਜਾਂ ਇਲਾਕੇ ਵਾਲੇ ਕਰਦੇ?
ਕੋਈ ਨਹੀਂ ਜੀ ਹੈ, ਕੁਛ ਨਹੀਂ ਹੈ। ਅਸੀਂ ਸੈਕਟਰੀ ਸਾਹਿਬ ਨੂੰ ਗਏ ਸੀ ਸੈਕਟਰੀਏਟ ਚੰਡੀਗੜ੍ਹ 9 ਸੈਕਟਰ 2 ਮਹੀਨੇ ਪਹਿਲਾਂ ਜੀ। ਪਹਿਲਾਂ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ, ਐਸੇ ਜਿਹੜਾ ਆਪਣਾ DSO ਨੇ ਬੇਗੜਾ ਜੀ, ਉਹਨਾਂ ਕੋਲ ਵੀ ਗਏ। ਉਹਨਾਂ ਤੋਂ ਪਹਿਲਾਂ ਭਿੰਦਰ ਸੀ ਜੀ, ਉਹਨਾਂ ਕੋਲ ਵੀ ਗਏ, ਹਰਭਿੰਦਰ ਜੀ। ਇੱਥੇ ਨਾ ਤਾਂ ਕੋਈ ਪਿੱਟ ਠੀਕ ਹੈ ਜੀ, ਗੋਲੇ ਦੀ ਪਿੱਟ ਨਹੀਂ ਹੈ, ਡਿਸਕਸ ਦੀ ਪਿੱਟ ਨਹੀਂ ਹੈ, ਜੈਵਲਿਨ ਦੀ ਪਿੱਟ ਨਹੀਂ ਹੈ, ਹੈਂਬਰ ਦੀ ਪਿੱਟ ਨਹੀਂ ਹੈ, ਮਤਲਬ ਕਿ ਬੇਕਾਰ ਹੋਈਆਂ ਪਈਆਂ ਜੀ। ਬਾਕੀ ਜਿਹੜਾ ਟਰੈਕ ਉਹਦਾ ਹੀ ਬੁਰਾ ਹਾਲ ਹੈ ਜੀ, ਉਹਦੇ ਵੀ ਆਲੇ ਦੁਆਲੇ ਮਿੱਟੀ, ਝਾੜੀਆਂ ਖੜੀਆਂ। ਆਪ ਜਿਹੜੇ ਬੱਚਿਆਂ ਦੇ ਮਾਪੇ ਨੇ ਆਪ ਕੰਝਾਂ ਲੈ ਕੇ ਰਾਤ ਨੂੰ ਤਕਰੀਬਨ ਸ਼ਾਮ ਨੂੰ ਜਦੋਂ ਬੱਚੇ ਆਉਂਦੇ ਆ ਤੇ ਆਪ ਅਸੀਂ ਪੈਪ ਲਾਏ ਹੋਏ ਨੇ। ਹੋਰ ਦਾ ਹੋਰ ਜਿਹੜੇ ਇੱਥੇ ਪ੍ਰੋਗਰਾਮ ਕਰਨ ਵੀ ਆਉਂਦੇ ਆ ਸਰਕਾਰੀ ਜਾਂ ਕੋਈ, ਪੈਪ ਅਸੀਂ ਨਾ ਟੂਟੀਆਂ ਦੇ ਆਪ ਲੈ ਕੇ ਨਵੇਂ ਲਾਉਂਦੇ, ਉਹ ਵੀ ਪੈਪ ਚੱਕ ਲੈ ਜਾਂਦੇ ਕਈ ਵਾਰ, ਤੇ ਉਹ ਪੈਪ ਵੀ ਅਸੀਂ ਆਪ ਲਾਉਂਦੇ, ਪਾਣੀ ਛਿੜਕਦੇ ਸਾਰਾ। ਆਹ ਗਰਦੇ ਦਾ ਦੇਖ ਲਓ ਤੁਸੀਂ ਹਾਲਤ ਕੀ ਹੈ ਜੀ, ਬੱਚਿਆਂ ਦੇ ਜਿਹੜੀ ਅੰਦਰ ਡਸਟ ਜਾਂਦੀ ਉਹ ਅਲੱਗ ਹੈ। ਇੱਕ ਹੋਰ ਦੇਖੋ ਨਾ, ਪੂਰੇ ਸ਼ਹਿਰ ਮੋਹਾਲੀ ਦੇ ਵਿੱਚ ਕੋਈ ਹੋਰ ਟਰੈਕ ਨਹੀਂ ਹੈ, ਇੱਥੇ ਕੋਈ ਗਰਾਊਂਡ ਨਹੀਂ ਹੈ। ਜੇ ਬੱਚੇ ਇੱਥੇ ਆਉਂਦੇ ਆ ਤਾਂ ਇਹ ਹਾਲਾਤਾਂ ਨਾਲ ਸਾਨੂੰ ਝੂੰਝਣਾ ਪੈਂਦਾ ਜੀ, ਤੇ ਇਹ ਹਾਲ ਹੈ। ਫੇਰ ਉਹਨਾਂ ਨੇ ਅਸੀਂ ਪਾਸ ਕਰਾ ਲਿਆ ਜੀ, ਸੈਕਟਰੀ ਗਏ ਸੀ, ਸੈਕਟਰੀਏਟ ਗਏ ਸੀ ਸੈਕਟਰੀ ਸਾਹਿਬ ਕੋਲ, ਤੇ ਅਸੀਂ ਬਾਥਰੂਮ ਨਹੀਂ ਹੈ ਇੱਥੇ ਬਣਿਆ ਹੋਇਆ ਜੀ, ਫਿਰ ਲਾਈਟ ਨਹੀਂ ਹੈ ਜੀ। ਉਹਨਾਂ ਨੇ 2 ਮਹੀਨੇ ਹੋ ਗਏ ਜੀ, ਹੁਣ ਉਹ 15-20 ਦਿਨ ਹੋ ਗਏ ਕਹਿੰਦਾ ਵੀ ਪਾਸ ਹੋ ਗਿਆ, ਉਹ ਵੀ ਨਹੀਂ ਬਣ ਤੇ ਆ ਰਿਹਾ, ਮਹੀਨਾ ਹੋ ਗਿਆ ਉਹ ਵੀ ਨਹੀਂ ਬਣਨ ਜਾ ਰਿਹਾ, ਕੋਈ ਹੱਲ ਨਹੀਂ।
ਮਤਲਬ ਹਾਲੇ ਤੱਕ ਉਹ ਪਾਸ ਹੋਣ ਤੋਂ ਬਾਅਦ ਵੀ ਬਣਿਆ ਨਹੀਂ।
ਅੰਦਰ ਬਾਥਰੂਮਾਂ ਦਾ ਬੁਰਾ ਹਾਲ ਹੈ। ਇੱਥੇ ਬੱਚਿਆਂ ਨੂੰ ਸਾਡੀਆਂ ਕੁੜੀਆਂ ਆਉਂਦੀਆਂ ਜੀ, ਘੱਟੋ ਘੱਟ 70-80 ਸਾਡੀਆਂ ਬੇਟੀਆਂ, ਛੋਟੀ ਤੋਂ ਲੈ ਕੇ ਵੱਡੀਆਂ ਤੱਕ, ਲੇਡੀਜ਼ ਵੀ ਹੈ, ਤੇ ਚੰਗੇ ਮੈਡਲ ਹੈ। ਹੁਣ ਖੇਡੋ ਪੰਜਾਬ ਦੇ ਵਿੱਚ, ਖੇਡੋ ਜਿਹੜਾ ਹੁਣ ਹੋ ਕੇ ਹਟੀਆਂ ਪੰਜਾਬ ਖੇਡਾਂ ਜੀ, ਇਹਦੇ ਵਿੱਚ ਘੱਟੋ ਘੱਟ 25 ਤੇ 40 ਮੈਡਲ ਮੋਹਾਲੀ ਜ਼ਿਲ੍ਹੇ ਦੇ ਨੇ ਹਰੇਕ ਗੇਮ ਦੇ ਵਿੱਚ, ਤੇ ਨੈਸ਼ਨਲ ਪਲੇਅਰ ਨੇ ਇੱਥੋਂ ਸਾਡੇ ਬੱਚੇ ਮੋਹਾਲੀ ਜ਼ਿਲ੍ਹੇ ਦੇ। ਤੇ ਮੇਰੀ ਆਪਣੀ ਬੇਟੀ ਗੋਲਡ ਮੈਡਲ ਹੈ ਜੀ ਰਿਕਾਰਡ ਨਾਲ ਨੈਸ਼ਨਲ, ਤੇ ਬੇਟਾ ਜੀ, ਹੋਰ ਬੱਚੇ ਜੀ ਸਾਡੇ ਚੰਗੀਆਂ ਬੇਟੀਆਂ ਜਿਹੜੀਆਂ ਨੈਸ਼ਨਲ ਗੋਲਡ ਨੇ। ਪਰ ਇਹ ਹਾਲਾਤ ਹੈ ਸਾਨੂੰ, ਇੱਦਾਂ ਦੇ ਹਾਲਾਤਾਂ 'ਚ ਫੇਰ ਸਾਨੂੰ ਆਪਣੇ ਫੇਰ ਅਸੀਂ 7 ਸੈਕਟਰ ਲਿਜਾਉਂਦੇ ਬੱਚਿਆਂ ਨੂੰ, ਪੰਚਕੂਲੇ ਲਿਜਾਉਂਦੇ, ਪੰਚਕੂਲੇ ਵਾਲਿਆਂ ਨੇ ਫਿਰ ਉਹਨਾਂ ਨੇ ਕਹਿਤਾ ਵੀ ਤੁਸੀਂ ਇੱਥੇ ਨਾ ਆਇਆ ਕਰੋ, ਵੀ ਆਪਣੀ ਟਰਾਈ ਸਿਟੀ ਦੇਖੋ। ਦੇਖੋ ਹਾਲਾਤ ਹੈ।
ਮਤਲਬ ਪੰਚਕੂਲਾ ਵਾਲਿਆਂ ਮਨਾ ਕਰਤਾ, ਪੰਜਾਬ ਮੋਹਾਲੀ ਦੇਖੋ।
ਪੰਚਕੂਲੇ ਵਾਲਿਆਂ ਨੇ ਮਨਾ ਕਰਤਾ ਜੀ, ਮੋਹਾਲੀ ਦੇਖੋ ਤੁਸੀਂ। ਫਿਰ ਅਸੀਂ ਚੰਡੀਗੜ੍ਹ ਲਿਜਾਉਂਦੇ ਜੀ 7 ਸੈਕਟਰ, ਫਿਰ ਲਿਜਾਣੇ ਆਣੇ ਚ ਅੱਧਾ ਪੌਣਾ ਘੰਟਾ, ਆਣੇ ਚ ਅੱਧਾ ਘੰਟਾ, ਜਾਣੇ ਚ ਟ੍ਰੈਫਿਕ ਹੈ, ਫਿਰ ਇਹ ਵੀ ਸਾਡਾ ਟਾਈਮ ਹੁੰਦਾ। ਫਿਰ ਵੀ ਅਸੀਂ ਹਫ਼ਤੇ 'ਚ 2 ਵਾਰ ਆਪਣੇ ਬੱਚੇ ਜਿਹੜੇ 8-10 ਬੱਚੇ ਸਾਡੇ ਕੋਲ ਦੂਜੇ ਨੇ ਵਧੀਆ ਭੱਜਣੇ ਵਾਲੇ, ਦੌੜਨੇ ਵਾਲੇ, ਅਸੀਂ ਫੇਰ ਲਿਜਾਉਂਦੇ ਉੱਥੇ ਉਹਨਾਂ ਨੂੰ। ਪਰ ਇਹ ਜਦੋਂ ਆਪਣੇ ਕੋਲ ਐਡਾ ਵਧੀਆ ਸੀ ਸਿਸਟਮ ਖੜਾ ਹੋਇਆ ਸੀ, ਸੁਖਬੀਰ ਬਾਦਲ ਜੀ, ਐਨ.ਕੇ. ਸ਼ਰਮਾ ਦੀ ਬਦੌਲਤ ਖੜਾ ਹੋਇਆ ਸੀ ਇਹ, ਪਰ ਅੱਜ ਹਾਲਾਤ ਹੋਰ ਨੇ ਇੱਥੇ।
ਫਿਰ ਇਹ ਕਿਵੇਂ ਹੁਣ ਠੀਕ ਕਿੱਦਾਂ ਹੋ ਸਕਦਾ ਜੋ ਹਾਲਾਤ ਹੁਣ ਜਿਵੇਂ ਢੱਕ ਕੇ ਇੱਕ ਤਰ੍ਹਾਂ ਦਾ ਰੋਕਣ ਦੀ ਕੋਸ਼ਿਸ਼ ਕੀਤੀ ਕਿ ਵੀ ਦਿਖਾਇਆ ਨਾ ਜਾ ਸਕੇ, ਚਲੋ ਫਿਰ ਵੀ ਪਰਦੇ ਜਿਹੜੇ ਨੇ ਚੁੱਕੇ ਜਾਂਦੇ, ਪਰ ਹੁਣ ਹਾਲਾਤ ਕਿਵੇਂ ਆਪਾਂ ਨੂੰ ਠੀਕ ਕਰ ਸਕਦੇ?
ਇਹੀ ਕਰ ਸਕਦੇ ਨੇ, ਇਹ ਪਰਦੇ ਹੀ ਪਾ ਸਕਦੀਆਂ ਨੇ। ਜਿਹੜੇ ਬੋਰਡ ਲੱਗੇ ਹੋਏ ਨੇ ਬਾਹਰ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈ, ਸਿਰਫ ਬੋਰਡ ਦਾ ਬਾਹਰ ਤੇ ਦਿਖਾਣ ਦੇ ਨੇ, ਇਹ ਪਰਦਾ ਪਾ ਕੇ ਚੱਲ ਸਕਦੀਆਂ। ਸ਼ਾਇਦ ਉੱਪਰ ਪਤਾ ਵੀ ਨਾ ਹੋਵੇ, ਪਰ ਅਸੀਂ ਤਾਂ ਸਾਰੇ ਹੀ ਘੁੰਮ ਲਏ। ਤੁਹਾਡੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਇਹ ਨਾ ਕੁਝ ਹੋਇਆ, ਐਦਾਂ ਦਾ ਕੋਈ ਹੱਲ ਨਾ ਨਿਕਲਿਆ, ਇਹ ਕੂੜੇ ਕਰਕਟ ਵਾਲਾ, ਸਾਫ ਸਫਾਈ ਵਾਲਾ, ਅਸੀਂ ਸੜਕਾਂ ਤੇ ਬੈਠਾਂਗੇ ਜੀ।
ਮਤਲਬ ਮੋਹਾਲੀ ਦੇ ਐਮਐਲਏ ਜਿਹੜੇ ਉਹ ਨਹੀਂ ਕੁਛ ਇਸ ਤਰੀਕੇ ਦਾ ਕੋਈ ਉਪਰਾਲਾ ਕਰਦੇ ਵੀ ਇਹ ਠੀਕ ਹੋਵੇ ਜਾਂ ਸਹੀ ਤਰੀਕੇ ਦੀ ਗਰਾਊਂਡ ਬਣੇ?
ਸ਼ਾਇਦ ਉਹਨਾਂ ਨੂੰ ਪਤਾ ਵੀ ਨਾ ਹੋਵੇ, ਕਿਆ ਪਤਾ ਵੀ ਪਤਾ ਨਾ ਹੋਵੇ, ਨਾ ਹੋਵੇ, ਮਹਿਕਮਾ ਦੱਸਦਾ ਹੋਵੇ, ਨਾ ਦੱਸਦਾ ਹੋਵੇ। ਅਸੀਂ ਵੀ ਉਹਨਾਂ ਨੂੰ ਮੰਗ ਪੱਤਰ ਇੱਕ ਮੇਰਾ ਤਿਆਰ ਕਰਿਆ ਹੋਇਆ ਜੀ ਸਿੰਥੈਟਿਕ ਟਰੈਕ ਬਾਰੇ, ਮਲਵਿੰਦਰ ਸਿੰਘ ਕੰਗ ਹੈ, ਉਹਨਾਂ ਨੂੰ ਅਸੀਂ ਦੇ ਚੁੱਕੇ ਹਾਂ, ਪਹਿਲਾਂ ਮਨੀਸ਼ ਤਿਵਾੜੀ ਜੀ ਨੂੰ ਵੀ ਦੇ ਚੁੱਕੇ ਹਾਂ, ਤੇ ਹੁਣ ਮਲਵਿੰਦਰ ਸਿੰਘ ਕੰਗ ਨੇ ਆਸ਼ਵਾਸਨ ਦਿੱਤਾ ਵੀ ਭਰੋਸਾ ਦਿੱਤਾ ਸਾਨੂੰ ਥੋੜ੍ਹਾ ਜਿਹਾ ਵੀ 1 ਸਾਲ ਦੇ 1.5 ਸਾਲ ਦੇ ਅੰਦਰ ਤੁਹਾਡਾ ਇਹ ਹੋ ਗਿਆ ਜੀ ਮਹੀਨਾ 1.5 ਮਹੀਨਾ ਹੋ ਗਿਆ ਜੀ ਤੈਨੂੰ।
ਕਿੰਨਾ ਸਮਾਂ ਹੋ ਗਿਆ ਦਿੱਤੇ ਨੂੰ? ਹਾਂਜੀ, ਤੁਸੀਂ
ਇੱਕ ਸਰ ਮੈਂ ਰਿਕੁਐਸਟ ਕਰਨਾ ਚਾਹੁੰਦਾ, ਆਪਾਂ ਗਰਾਊਂਡ ਦੀ ਗੱਲ ਕਰ ਰਹੇ ਹਾਂ, ਮੈਂ ਤੁਹਾਨੂੰ ਤੁਹਾਡੇ ਕੈਮਰਾਮੈਨ ਨੂੰ ਇੱਕ ਰਿਕੁਐਸਟ ਕਰਾਂਗਾ, ਇੱਕ ਆਹ ਵੀਡੀਓ ਦਿਖਾ ਦਿਓ ਉਹਨਾਂ ਨੂੰ ਸਾਰਿਆਂ ਨੂੰ, ਪਬਲਿਕ ਨੂੰ, ਵੀ ਆਹ ਸਾਡੇ ਗਰਾਊਂਡ ਦੀ ਹਾਲਤ ਹੈ। ਇੱਥੇ ਆਪਾਂ ਸਾਡੇ ਪੇਰੈਂਟਸ ਨਾਲ ਸੱਪ ਫੜਦੇ ਹਾਂ, ਸਾਨੂੰ ਆਹ ਕੰਮ ਸੱਪ ਫੜਦੇ ਆ, ਇੱਥੇ ਕੰਮ ਕਰਦੇ ਆ ਆਪਾਂ ਸੱਪ ਫੜਨ ਦਾ, ਤੇ ਹੁਣ ਇੰਨਾ ਇੱਥੇ ਗੰਦ ਪਿਆ ਹੋਇਆ, ਇਹਦੀ ਜ਼ਿੰਮੇਵਾਰੀ ਕਿੰਨੇ ਸੱਪ ਇੱਥੇ ਘੁੰਮਦੇ ਹੋਣੇ, ਤੇ ਉਹਦੇ ਕਿਸੇ ਕੱਲ ਕਿਸੇ ਬੱਚੇ ਨੂੰ ਕੱਟ ਗਿਆ ਤੇ ਉਹਦੇ ਮਾਂ ਪਿਓ ਦੀ ਮਤਲਬ ਕੀ ਕਰਨਗੇ, ਮਤਲਬ ਸਮਝ ਨਹੀਂ ਆਉਂਦਾ ਕੀ ਕਰਨਗੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਕੂੜੇ ਦੇ ਢੇਰ ਸੀ ਕਿ ਉਸ ਤੋਂ ਪਹਿਲਾਂ ਇਹ ਦੱਸੀ ਵੀ ਇਹ ਜਿਹੜਾ ਬੋਰਡ ਲੱਗਾ ਹੋਇਆ, ਇਹ ਐਥਲੈਟਿਕ ਟਰੈਕ ਵਾਲਾ ਜਿਹੜਾ ਬੋਰਡ ਹੈ, ਉਸ ਤੋਂ ਬਾਅਦ ਇਹ ਜਿਹੜਾ ਤਮਾਮ ਇਹ ਕੂੜੇ ਦੇ ਜਿਹੜੇ ਢੇਰ ਨੇ ਅੱਗੇ ਲੱਗਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਜਿਸ ਤਰੀਕੇ ਦਾ ਹਾਲਾਤ ਪੰਜਾਬ ਸਰਕਾਰ ਲਗਾਤਾਰ ਸਿਹਤ ਅਤੇ ਸਿੱਖਿਆ ਨੂੰ ਪ੍ਰਫੁੱਲਤ ਕਰਨ ਦੇ ਲਈ ਕਰਦੀ ਹੈ, ਸੋ ਲਗਾਤਾਰ ਇੱਥੇ ਜਿਹੜੇ ਲੋਕ ਵੀ ਆਉਂਦੇ ਨੇ, ਸਟੂਡੈਂਟਸ ਵੀ ਆਉਂਦੇ ਨੇ, ਪਰ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਕਿਵੇਂ ਇਹ ਸਾਰਾ ਕੁਝ ਠੀਕ ਹੋ ਸਕਦਾ ਹੈ? ਜ਼ਿਲ੍ਹਾ ਖੇਡ ਅਫਸਰ ਜਿਹੜੇ ਨੇ ਉਹ ਗੂੜ੍ਹੀ ਨੀਂਦ ਸੁੱਤੇ ਨੇ, ਜਾਂ ਕਹਿ ਲਈਏ ਵੀ ਉਹਨਾਂ ਵੱਲੋਂ ਕੋਈ ਇਸ ਤਰੀਕੇ ਦਾ ਆਸ਼ਵਾਸਨ ਜਾਂ ਉਪਰਾਲਾ ਨਹੀਂ ਕੀਤਾ ਜਾਂਦਾ ਵੀ ਇਹ ਸਟੇਡੀਅਮ ਜਿਹੜਾ ਹੈ ਪੂਰਨ ਤੌਰ ਦੇ ਉੱਪਰ ਸਾਫ਼ ਸੁਥਰਾ ਹੋ ਸਕੇ, ਜਾਂ ਕੀ ਉਪਰਾਲੇ ਫਿਰ ਪਿੰਡ ਵਾਲਿਆਂ ਨੂੰ ਜਾਂ ਲਾਗੇ ਇਲਾਕਾ ਵਾਸੀਆਂ ਨੂੰ ਕਰਨੇ ਪੈਣੇ ਨੇ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਧਨੰਜੇ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.